ਅੱਗੇ ਵਧਾਂਗੇ। ਮਾਨਸਾ ਤੋਂ Aam Aadmi Party ਦੇ ਵਿਧਾਇਕ Dr. Vijay Singla ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੋਏ ਨੇ। ਪਿੰਡ ਹਮੀਰਗੜ੍ਹ ਢੈਪਈ ਵਿੱਚ aam admi clinic ਦਾ ਉਦਘਾਟਨ ਕਰਨ ਪਹੁੰਚੇ ਸਨ ਸਿੰਗਲਾ ਤੇ ਸਰਕਾਰੀ ਹਸਪਤਾਲ ਬੰਦ ਕਰ aam admi clinic ਖੋਲ੍ਹਣ ਦਾ ਵਿਰੋਧ ਕੀਤਾ। ਭੜਕੇ ਲੋਕਾਂ ਨੇ ਮਾਨਸਾ ਚੰਡੀਗੜ੍ਹ ਰੋਡ ਤੇ ਧਰਨਾ ਲਗਾਇਆ, ਨਾਅਰੇਬਾਜ਼ੀ ਕੀਤੀ। ਪਿੰਡ ਵਾਸੀਆਂ ਨੇ ਸੀਐਮ ਮਾਨ ਤੇ ਸਿੰਗਲਾ ਨੂੰ ਲਾਹਨਤਾਂ ਪਾਈਆਂ। ਪ੍ਰਸ਼ਾਸਨ ਦੇ ਭਰੋਸੇ ਤੋਂ ਬਾਅਦ ਲੋਕਾਂ ਨੇ ਧਰਨਾ ਚੁੱਕਿਆ, ਨਾਲ ਹੀ ਕਿਹਾ ਕਿ ਸਰਕਾਰੀ ਹਸਪਤਾਲ ਜੋ ਹੈ ਬੰਦ ਨਹੀਂ ਹੋਣ ਦੇਵਾਂਗੇ। ਇੱਥੇ ਦੱਸ ਦਈਏ ਕਿ ਬੀਤੇ ਦਿਨੀ ਚਾਰ ਸੌ aam admi clinic ਜਨਤਾ ਦੇ ਸਪੁਰਦ ਕੀਤੇ ਗਏ ਨੇ ਵੱਖ-ਵੱਖ ਥਾਵਾਂ ਤੇ, ਤੇ ਇਹ ਤਸਵੀਰ ਮਾਨਸਾ ਤੋਂ ਸਾਹਮਣੇ ਆਈ ਹੈ, ਜਿੱਥੇ ਜਦੋਂ ਇੱਥੇ ਸ਼ੁਰੂਆਤ ਕੀਤੀ ਗਈ, ਪਰ ਇੱਥੇ ਪਹਿਲਾਂ ਪੀਐਚਸੀ ਹੁੰਦੀ ਸੀ, ਪੀਐਚਸੀ ਢਹਿ ਪਈ, ਜਿਸ ਨੂੰ ਲੈ ਕੇ ਇਹ ਵਿਰੋਧ ਕੀਤਾ ਗਿਆ ਕਿ aam admi clinic ਖੋਲ੍ਹੇ ਜਾ ਰਹੇ ਨੇ, ਪਰ ਜੋ ਪਹਿਲਾਂ ਤੋਂ ਇੱਥੇ ਪੀਐਚਸੀ ਯਾਨੀ ਕਿ ਪ੍ਰਾਇਮਰੀ ਹੈਲਥ ਸੈਂਟਰ ਜਾਂ ਫਿਰ ਹੋਰ ਹਸਪਤਾਲ ਬਣੇ ਹੋਏ ਨੇ, ਉਹਨਾਂ ਨੂੰ ਬੰਦ ਕੀਤਾ ਜਾ ਰਿਹਾ ਹੈ। ਇੱਕ ਪਾਸੇ ਵੇਖਿਆ ਜਾ ਸਕਦਾ ਹੈ ਕਲੀਨਿਕ ਦਾ ਉਦਘਾਟਨ ਕੀਤਾ ਗਿਆ, ਦੂਜੇ ਪਾਸੇ ਪਿੰਡ ਵਾਸੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਪਿੰਡ ਵਾਸੀਆਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਬੇਸ਼ੱਕ aam admi clinic ਖੋਲੋ, ਪਰ ਜੋ ਪਹਿਲਾਂ ਬਣੇ ਹੋਏ ਕਲੀਨਿਕਸ ਨੇ, ਪੀਐਚਸੀਜ਼ ਨੇ, ਹਸਪਤਾਲ ਨੇ, ਉਹਨਾਂ ਨੂੰ ਬੰਦ ਨਾ ਕਰੋ।
ਭਗਵੰਤ ਮਾਨ ਨੂੰ ਸਾਡੇ ਹਸਪਤਾਲ ਦਾ ਬਣਿਆ ਬਣਾਇਆ ਦੇਖ ਗਿਆ ਆਹ ਸਾਡਾ ਗੰਦਾ ਟੋਭਾ ਨਹੀਂ ਦਿਖਿਆ ਇਹਨੂੰ।
ਆ ਕੰਧਾ ਕੰਧਾ ਹੈ।
ਹੈ ਸਾਡੇ ਸੀਵਰੇਜ ਨਹੀਂ ਹੈਗਾ, ਸਾਡੇ ਪਿੰਡ ਦਾ ਬੁਰਾ ਹਾਲ ਹੈਗਾ ਤੇ ਆਹ ਹਸਪਤਾਲ ਬੰਦਾ ਬਣਾ ਵਧੀਆ ਬਣਿਆ ਹੋਇਆ ਤੇ ਉਹ ਢਾਉਣ ਨੂੰ ਫਿਰਦਾ ਹੈਗਾ। ਜੇ ਨਹੀਂ ਕੋਈ ਗ੍ਰਾਂਟ ਦੇ ਸਕਦਾ ਭਗਵੰਤ ਮਾਨ ਸਾਨੂੰ, ਉਹ ਸਾਡਾ ਹਸਪਤਾਲ ਨਾ ਲੈ ਕੇ ਜਾਵੇ।
ਸਾਡੀ ਚੀਜ਼ ਸਾਡੇ ਕੋਲੇ ਰਹੇ, ਸਾਡੀ ਚੀਜ਼ ਨਾ ਜਾਵੇ।
ਸਾਨੂੰ ਲੋੜ ਨਹੀਂ ਹੈਗੀ ਹੋਰ ਦੀ, ਸਾਡਾ ਹਸਪਤਾਲ ਪੁਰਾਣਾ ਸਾਡੇ ਕੋਲ ਹੀ ਰਹਿਣਾ ਚਾਹੀਦਾਗਾ, ਠੀਕ ਹੈ। ਆ ਸਾਨੂੰ ਕੋਈ ਲੋੜ ਨਹੀਂ ਹੈਗੀ ਉਹਨਾਂ ਕਲੀਨਿਕ ਬਣਾ ਕਿਤੇ ਬਣਾ, ਸਾਡੇ ਦੋ ਟੋਬੇ ਖਾਲੀ ਪਏ ਆ, ਜਿੱਥੇ ਮਰਜੀ ਦੋ ਬਣਾਉਣੇ, ਚਾਰ ਬਣਾਉਣੇ, ਜਿੰਨੇ ਮਰਜੀ ਬਣਾ।
ਬਣਾ ਲਿਆ ਸਾਰੇ ਵਿਹਲੇ ਪਏ ਨੇ, ਬਣਾ ਲਏ, ਇੱਥੇ ਬਣਾ ਲਏ।
ਸੋਭਾ ਕਹਿੰਦੇ ਖਾਲੀ ਪਿਆ, ਉਹਦੇ ਵਿੱਚ ਬਣਾ ਸਕਦਾ ਇਹ।